ਹਾਂਜੀ ਸਾਹਿਲ ਭਾਜੀ, ਉਹ ਫੇਰ ਮਹਿੰਗੇ ਸੂਟ ਵੇਚੀ ਜਾਂਦੇ ਤੁਸੀਂ ਹੁਣ।
ਹਾਂਜੀ ਵੀਰ ਜੀ। ਉਹ ਨਹੀਂ ਭਾਜੀ ਨਹੀਂ, ਹੁਣ ਨਹੀਂ ਮਹਿੰਗੇ ਵੇਚਦੇ, ਰੇਟ ਘਟ ਗਏ, ਬਹੁਤ ਘਟ ਗਏ ਰੇਟ।
ਹਾਂ ਪ੍ਰਦੀਪ ਜੀ।
ਤਾਂ ਵੀਰ ਜੀ, ਕੱਪੜੇ ਰੇਟ ਹਰੇਕ ਦੁਕਾਨਦਾਰ ਕਹਿ ਰਿਹਾ ਵੱਧ ਗਏ, ਵੱਧ ਗਏ, ਵੱਧ ਗਏ। ਕਿੱਥੇ ਵਧੇ?
ਸਾਡੇ ਕੋਲੇ ਘਟ ਗਏ।
ਮੈਂ ਕਹਿੰਦਾ ਪੂਰੇ ਬਾਜ਼ਾਰ ਦੀ ਗਰੰਟੀ ਹੈ ਭਾਜੀ, ਕੱਪੜੇ ਦੇ ਰੇਟ ਘਟੇ ਆ, ਵਧੇ ਨਹੀਂ ਬਾਜ਼ਾਰ ਨੂੰ। ਕੱਪੜੇ ਕਹਿੰਦੇ ਤੇਜ਼ੀ ਆ ਗਈ, ਤੇਜ਼ੀ ਆ ਗਈ, ਕੋਈ ਤੇਜ਼ੀ ਨਹੀਂ, ਮੰਦਾ ਹੈ ਭਾਜੀ, ਮੰਦਾ ਹੈ ਬਿਲਕੁਲ, ਬਹੁਤ ਘੱਟ ਰੇਟ ਆ ਬਾਜ਼ਾਰ ਦੇ ਔਰ ਦਾਅਵੇ ਨਾਲ ਕਵਾਂਗੇ। ਆਹ ਦੇਖੋ ਆਰਟੀਕਲ ਦੇਖੋ ਇਹਦਾ ਭਾਜੀ।
ਤੇਜੀ ਗੋਠੀ ਵਾਲਿਆਂ ਦੇ ਰੇਟ ਸਾਡੇ ਘੱਟ ਤੇ ਬਾਜ਼ਾਰ 'ਚ ਵੱਧ।
ਹਲੋ ਭਾਜੀ, ਹਲੋ ਭਾਜੀ,
ਆਹ ਦੇਖੋ ਜੀ, ਆ ਸਾਰੇ ਸਾਢੇ ਤਿੰਨ ਸੌ ਚ ਪ੍ਰਿੰਟ ਆਏ ਆ ਜੀ, ਸਾਢੇ ਤਿੰਨ ਸੌ ਚ।
ਹਲੋ ਭਾਜੀ, ਏਕੇ ਚੈੱਕ ਕਰਾ ਲਓ। ਏਕੇ ਦਾ ਬ੍ਰਾਂਡ ਦੇ ਰਹੇ ਆਪਾਂ, ਬ੍ਰਾਂਡ ਬ੍ਰਾਂਡ ਦੇ ਰਹੇ ਭਾਜੀ ਏਕੇ ਦਾ, ਏਕੇ ਦਾ ਬ੍ਰਾਂਡ ਦੇ ਰਹੇ ਸਾਹਿਬ ਜੀ।
ਮੈਂ ਕਿਹਾ ਜਮਾ ਜੀ ਪ੍ਰਦੀਪ ਜੀ, ਸਾਰੀ ਤੁਹਾਡੀ ਗੱਲ ਜਾਇਜ਼ ਹੈ। ਜਿੰਨੇ ਆਪਣੇ ਕੋਲੇ ਸੂਟ ਹੈਗੇ ਸਾਰੇ, ਇਹ ਨਹੀਂ ਕਿ ਜਿਹੜਾ ਭਾਜੀ ਨੇ ਦਿਖਾਤਾ ਤੇ ਕੱਲਾ ਉਹੀ ਚੁਣ ਕੇ ਦਿਖਾਇਆ, ਜਿਹੜਾ ਮਰਜ਼ੀ ਪ੍ਰਿੰਟ ਚੱਕ ਲਓ, ਠੀਕ ਹੈ ਨਾ ਜੀ?
ਨਹੀਂ ਹਾਂ, ਐ ਜਿਹੜਾ ਮਰਜ਼ੀ ਚੈੱਕ ਲਓ ਭਾਜੀ ਅੱਧੇ ਰੇਟਾਂ 'ਚ।
ਆਹ ਦੇਖੋ, ਆਹ ਆਹ ਦੇਖੋ, ਇੱਕ ਨਾਲ ਦੇ ਪੂਰੇ ਸੈੱਟ ਆਉਂਦੇ ਜੀ, ਥਾਨਾਂ ਦੇ ਥਾਨ ਆਉਂਦੇ, ਫੇਰ ਉਹਨਾਂ ਚੋਂ ਕੱਟਿਆ ਜਾਂਦਾ। ਕੋਈ ਡਿਫੈਕਟਡ ਮਾਲ ਨਹੀਂ ਹੁੰਦਾ, ਜਮਾ ਫਰੈਸ਼ ਮਾਲ ਹੁੰਦਾ।
ਮੇਰੇ ਵੀਰ, ਰੇਟ ਦਾ ਦੱਸ ਦੇ ਕੀ ਰੇਟ ਹੈ?
ਰੇਟ ਭਾਜੀ ਸੱਤ ਸੌ ਦੇ ਦੋ,
ਯਾਨੀ ਕਿ ਸਿੰਗਲ ਸਾਢੇ ਤਿੰਨ ਸੌ ਦਾ, ਸਾਢੇ ਤਿੰਨ ਸੌ ਦਾ ਆਲ ਓਵਰ, ਪੌਣੇ ਪੰਜ ਨਹੀਂ ਪੰਜ ਮੀਟਰ ਜੀ, ਪੌਣੇ ਪੰਜ ਨਹੀਂ ਹੈ, ਪੂਰਾ ਪੰਜ ਮੀਟਰ ਦੇਵਾਂਗੇ।
ਸਾਢੇ ਤਿੰਨ ਸੌ ਦਾ ਪੂਰਾ ਪੰਜ, ਪੂਰਾ ਪੰਜ।
ਕੋਈ ਠੱਗੀ ਠੋਰੀ ਵਾਲਾ ਕੰਮ ਨਹੀਂ, ਸਾਫ ਸੁਥਰਾ ਕੰਮ ਹੈ। ਏਕੇ ਦਾ ਬ੍ਰਾਂਡ ਹੈ, ਪੌਣੇ ਪੰਜ ਕੱਪੜਾ ਨਹੀਂ, ਪੰਜ ਮੀਟਰ ਦਾਅਵੇ ਨਾਲ ਕਹਿ ਕੇ ਦੇਵਾਂਗੇ ਅੱਧੇ ਰੇਟ।
ਬਿਲਕੁਲ ਜੀ।
ਭਾਈ ਕੀ ਰੇਟ?
ਅੱਧੇ ਰੇਟ ਸਾਢੇ ਤਿੰਨ ਸੌ ਦਾ ਸੂਟ ਬਜ਼ੁਰਗਾਂ ਲਈ ਲਓ, ਗਰਲਿਸ਼ ਲੁੱਕ ਲਓ, ਮੀਡੀਅਮ ਏਜ ਲਈ ਲਓ। ਆਹ ਦੇਖੋ, ਆ ਸਾਰੇ ਜਿਹੜੇ ਮੇਰੇ ਕੋਲੇ ਆ ਜੀ ਸਾਢੇ ਤਿੰਨ ਸੌ ਵਾਲੇ ਪ੍ਰਿੰਟ, ਸਾਢੇ ਤਿੰਨ ਸੌ ਵਾਲੇ, ਸਾਢੇ ਤਿੰਨ ਸੌ ਵਾਲੇ।
ਕੋਈ ਕਮੀ ਨਹੀਂ ਵੈਰਾਈਟੀ ਦੀ, ਕੋਈ ਕਮੀ ਨਹੀਂ ਡਿਜ਼ਾਈਨਾਂ ਦੀ, ਕੋਈ ਕਮੀ ਨਹੀਂ ਡਿਜ਼ਾਈਨਾਂ ਦੀ, ਕੋਈ ਕਮੀ ਨਹੀਂ ਵੈਰਾਈਟੀ ਦੀ। ਅੱਧੇ ਰੇਟਾਂ 'ਚ ਮਿਲਣਗੇ ਗੋਠੀ ਵਾਲਿਆਂ ਦੇ।
ਕਿੰਨਾ ਸੋਹਣਾ ਡਿਜ਼ਾਈਨ ਆ ਦੇਖੋ ਜੀ, ਏਕੇ ਟੈਕਸ ਬ੍ਰਾਂਡ ਦਾ ਆਮ ਪਾਉਣ ਵਾਲੇ ਸੂਟ ਨੇ ਜੀ।
ਵਾਹ ਜੀ ਵਾਹ ਭਾਜੀ, ਏਕੇ ਟੈਕਸ ਭਾਜੀ ਬ੍ਰਾਂਡ ਦੇ ਰਹੇ ਸੀ। ਸੌਫਟੀ ਕਾਟਨ ਦਾ ਸੂਟ ਸਾਢੇ ਤਿੰਨ ਸੌ ਰੁਪਏ ਦਾ, ਪੰਜ ਮੀਟਰ ਆਲ ਓਵਰ ਗਰੰਟੀ ਨਾਲ ਦੇਵਾਂਗੇ। ਪੰਜ ਮੀਟਰ, ਪੌਣੇ ਪੰਜ ਨਹੀਂ, ਪੰਜ ਮੀਟਰ ਦੇਵਾਂਗੇ। ਤੇ ਲੋਕੀ ਕਹਿੰਦੇ ਰੇਟ ਵੱਧ ਗਏ, ਰੇਟ ਘਟਿਆ ਬਾਈ ਜੀ ਕੱਪੜੇ ਦੇ। ਜੇ ਘਟਿਆ ਤਾਂ ਹੀ ਰੋਲਾ ਪਾ ਪਾ ਵੇਚੇ ਨੇ। ਸਾਢੇ ਤਿੰਨ ਸੌ ਦਾ ਪੰਜ ਮੀਟਰ ਆਲ ਓਵਰ,
ਬਿਲਕੁਲ ਜੀ, ਜੋ ਰੇਟ ਗੋਠੀ ਵਾਲੇ ਦੇ ਦੇਣਗੇ ਬਾਜ਼ਾਰ ਨਾਲੋਂ ਘੱਟ ਦੇ ਦੇਣਗੇ ਤੇ ਕੋਈ ਨਹੀਂ ਦੇ ਸਕਦਾ। ਵੀਡੀਓ ਨੂੰ ਲਾਈਕ ਸ਼ੇਅਰ ਕਰਨਾ ਨਾ ਭੁੱਲਿਓ। ਇਹ ਸਾਡੇ ਹੱਥ ਜੋੜ ਕੇ ਬੇਨਤੀ ਹੁੰਦੀ ਹੈ, ਵੱਧ ਤੋਂ ਵੱਧ ਲਾਈਕ ਕਰਿਆ ਕਰੋ, ਸ਼ੇਅਰ ਕਰਿਆ ਕਰੋ, ਤਾਂ ਕਿ ਇਸੇ ਤਰ੍ਹਾਂ ਅਸੀਂ ਵੈਰਾਈਟੀ ਦਾ ਧਮਾਕਾ ਲੈ ਕੇ ਆਉਂਦੇ ਜੀ।
ਇੰਨਾ ਹੱਕ ਦਾ ਬੰਦਾ ਜੀ। ਬੇਨਤੀ ਹੈ ਜੀ, ਬੇਨਤੀ ਹੈ ਜੀ, ਬਿਲਕੁਲ।
ਇੰਨੇ ਸੋਹਣੇ ਪ੍ਰਿੰਟ,
ਉਹ ਕੀ ਹੋ ਗਿਆ ਤੁਹਾਨੂੰ? ਕੀ ਹੋ ਗਿਆ ਮੇਰੇ ਵੀਰ? ਕੀ ਹੋ ਗਿਆ ਤੈਨੂੰ? ਖੜਾ ਹੋਇਆ ਕੀ ਹੋ ਗਿਆ?
ਉਹ ਪ੍ਰਿੰਟ ਬਹੁਤ ਸੋਹਣੇ ਆ ਪਤੀ। ਲੋ ਵੀਰੇ, ਸੂਟਾਂ ਸਾਟਾਂ ਨਾਲੋਂ ਹਟ ਕੇ ਅਨਾਰਕਲੀ ਦੇ ਵਿੱਚ ਵੀ ਆਪਣੇ ਕੋਲ ਕਨਸੈਪਟ ਆਣੇ ਸ਼ੁਰੂ ਹੋ ਗਏ ਨੇ। ਆਹ ਦੇਖੋ, ਡਿਜ਼ਾਈਨਰ ਮੇਰੇ ਕੋਲੇ ਅਨਾਰਕਲੀ ਆਈ ਹੈ ਕਲੀਆਂ ਵਾਲੀ, ਬਹੁਤ ਹੀ ਸ਼ਾਨਦਾਰ ਜਰੀ ਤੇ ਪਿੱਟੇ ਦਾ ਕੰਮ ਕੀਤਾ ਹੋਇਆ ਹੈ। ਪੌਂਚਿਆਂ ਤੇ ਵੀ ਵਰਕ ਆਏਗਾ ਜੀ ਇਹਦੇ। ਆਹ ਦੇਖੋ, ਆਹ ਬਾਟਮ ਤੇ ਕੰਮ ਆਏਗਾ ਤੇ ਦੁਪੱਟਾ ਜਿਹੜਾ ਆਏਗਾ ਜੀ, ਦੁਪੱਟੇ ਦੇ ਵਿੱਚ ਵੀ ਤੁਹਾਨੂੰ ਵਰਕ ਮਿਲਣਾ। ਆਹ ਦੇਖੋ, ਬਹੁਤ ਸੋਹਣਾ ਕੰਮ ਕੀਤਾ ਹੋਇਆ। ਲਓ ਜੀ, ਹੁਣ ਆਪਾਂ ਤੁਹਾਨੂੰ ਕੰਪਲੀਟ ਡਿਜ਼ਾਈਨ ਦਿਖਾਣੇ ਆ। ਆਹ ਦੇਖੋ ਜੀ, ਆਹ ਪੂਰਾ ਫਰੰਟ ਬਣਿਆ ਹੋਇਆ, ਠੀਕ ਹੈ ਜੀ। ਕਲਰ ਵੀ ਦਿਖਾਵਾਂਗੇ ਇਹਦੇ ਤੁਹਾਨੂੰ। ਬਹੁਤ ਹੀ ਸ਼ਾਨਦਾਰ ਆਈਟਮਾਂ ਮੇਰੇ ਕੋਲ ਆ ਚੁੱਕੀਆਂ ਨੇ। ਆਹ ਦੇਖੋ, ਆਹ ਬਣੀ ਬਈ ਪਿਕ ਹੈ ਜੀ।
ਇਸ ਤਰ੍ਹਾਂ ਦੀ ਲੁੱਕ ਵਿੱਚ ਬਣਨਾ ਹੈ। ਚਾਰ ਕਲਰ ਅਵੇਲੇਬਲ ਹੈ। ਆ ਦੇਖੋ, ਬਹੁਤ ਹੀ ਸੋਹਣੇ ਸੋਹਣੇ ਕਲਰ ਆਏ ਹੈ। ਤੇ ਵੀਡੀਓ ਨੂੰ ਲਾਈਕ ਕਰ ਦਿਆ ਕਰੋ ਜੀ, ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਤਾਂ ਕਿ ਅਸੀਂ ਇਸੇ ਤਰ੍ਹਾਂ ਨਵੀਂ ਨਵੀਂ ਵੈਰਾਈਟੀ Gothi World Wide ਤੇ ਤੁਹਾਡੇ ਲਈ ਲੈ ਕੇ ਆਉਂਦੇ ਰਹੀਏ। ਧੰਨਵਾਦ। ਓ ਭਾਈ, ਇੰਨੇ ਸੋਹਣੇ ਪ੍ਰਿੰਟ ਆ, ਬਹੁਤ ਸੋਹਣੇ ਪ੍ਰਿੰਟ ਆ ਗਏ ਓਏ।
ਉਹ ਕੀ ਹੋ ਗਿਆ ਮੇਰੇ ਭਰਾ, ਕੀ ਹੋ ਗਿਆ ਸਾਹਿਲ?
ਓ ਬਹੁਤ ਸੋਹਣੇ ਪ੍ਰਿੰਟ ਆ ਗਏ ਯਾਰ।
ਉਹ ਕੀ ਹੋ ਗਿਆ? ਪਾਣੀ ਲੈ ਕੇ ਉਸਤਾਦ, ਪਾਣੀ ਲੈ ਕੇ ਕੀ ਹੋ ਗਿਆ ਤੈਨੂੰ?
ਉਹ ਪ੍ਰਿੰਟ ਬੜੇ ਸੋਹਣੇ ਆ ਗਏ।
ਉਹ ਪ੍ਰਿੰਟ ਚੱਕਰ ਕੋ ਖਾਈ ਨਾ ਤੂੰ ਵੀਰੇ।
ਉਹ ਮੈਂ ਮਦਹੋਸ਼ ਹੋ ਗਿਆ ਪ੍ਰਿੰਟਾਂ ਨੂੰ ਦੇਖ ਕੇ ਯਾਰ।
ਉਹ ਦੇਖੋ ਜੀ, ਮਦਹੋਸ਼ ਹੋ ਗਿਆ ਮੇਰਾ ਯਾਰ ਸਾਹਿਲ। ਪ੍ਰਿੰਟ ਲੈ ਕੇ ਆਇਆ ਕੋਟਨ ਦੇ ਭਾਜੀ,
ਆ ਬਹੁਤ ਸੋਹਣੇ ਪ੍ਰਿੰਟ।
ਉਹ ਸਾਹਿਲ ਭਾਜੀ, ਇੱਧਰ ਆ ਜਾਓ।
ਕੋਟਨ ਦੇ ਪ੍ਰਿੰਟ।
ਪਹਿਲਾਂ ਨੀਚੇ ਰਸ਼ ਹੁੰਦਾ, ਉੱਥੇ ਨਹੀਂ ਵੀਡੀਓ ਬਣਾ ਸਕਦੇ, ਹੁਣ ਆ ਭੈਣਾਂ ਵਾਸਤੇ ਅਸੀਂ।
ਸਾਹਿਲ ਭਾਜੀ ਤਾਂ ਇਦਾਂ ਹੀ ਕਰਨਗੇ।
ਵੀਰੇ ਸਟਾਰ ਗਲੀਆਂ 'ਚ ਵੇਚਦਾ, ਗਲੀਆਂ 'ਚ ਤੁਰਦਾ ਤੁਰਦਾ ਸ਼ੋਰੂਮ 'ਤੇ ਆ ਜਾਊਗਾ।
ਸਾਈਡ ਤੇ ਕਰੋ ਯਾਰ।
ਸਾਢੇ ਚਾਰ ਸਾਢੇ ਹੁਣ ਤਾਂ ਨਵੀਆਂ ਨਵੀਆਂ ਚੀਜ਼ਾਂ ਲੈ ਕੇ ਆਏ ਅਸੀਂ ਅੱਧੇ ਰੇਟ ਭਾਜੀ, ਅੱਧੇ ਰੇਟਾਂ 'ਚ।
ਆਹ ਦੇਖੋ,
ਆਹ ਦੇਖੋ ਡਿਜ਼ਾਈਨ, ਦੇਖੋ ਡਿਜ਼ਾਈਨ, ਕਿੰਨੇ ਸੋਹਣੇ ਸੋਹਣੇ ਡਿਜ਼ਾਈਨ ਭਾਜੀ।
ਸਾਢੇ
ਭਾਜੀ ਅੱਧੇ ਰੇਟਾਂ 'ਚ
ਸਾਢੇ ਪੰਜ ਪੰਜ ਸੌ ਵਾਲੇ ਕੀ ਰੇਟ ਚ ਆ ਗਏ ਨੇ?
ਭਾਜੀ ਸਿਰਫ ਚਾਰ ਸੌ ਰੁਪਏ ਸੂਟ ਦਵਾਂਗੇ। ਕੈਮਰਿਕ ਕੋਟਨ ਦਾ ਇੱਕ ਧਾਗਾ ਮਿਕਸ ਹੈ ਭਾਜੀ, ਬਸ ਹੈ।
ਵਾਹ ਜੀ ਵਾਹ, ਸਾਢੇ ਪੰਜ ਸੌ ਵਾਲੇ ਚਾਰ ਸੌ ਦੀ ਰੇਂਜ ਚ।
ਚਾਰ ਚਾਰ ਸੌ ਰੁਪਏ ਦਾ ਸੂਟ ਹੈ ਜੀ, ਚਾਰ ਸੌ ਰੁਪਏ ਦਾ, ਇੱਕ ਧਾਗਾ ਮਿਕਸ ਹੈ, ਮੇਰਾ ਸੂਟ ਵਾਪਸ ਹੈ। ਜੇ ਦੇਖੋ ਡਿਜ਼ਾਈਨ,
ਇੰਨੇ ਸੋਹਣੇ ਪ੍ਰਿੰਟ ਸਿਰਫ ਚਾਰ ਸੌ ਦੀ ਰੇਂਜ ਚ।
ਚਾਰ ਸੌ ਭਾਜੀ, ਚਾਰ ਸੌ, ਢੇਰਾਂ ਦੇ ਢੇਰ ਹੈ ਭਾਜੀ, ਚਾਰ ਚਾਰ ਸੌ ਰੁਪਏ।
ਆ ਲਓ ਜੀ, ਆ ਦੇਖੋ,
ਆ ਦੂਰ ਤੱਕ ਨਿਗਾਹ ਮਰਾ ਮੇਰੇ ਵੀਰ, ਦੂਰ ਤੱਕ ਨਿਗਾਹ ਮਰਾ ਰਜਤ ਭਾ। ਚਾਰ ਚਾਰ ਸੌ ਰੁਪਏ ਸੂਟ ਹੈ, ਪੰਜ ਪੰਜ ਮੀਟਰ ਦੇ ਕੈਮਰਿਕ।
ਪਿਓਰ Cambric cotton.
ਜੇ ਕੋਈ ਕਹਿੰਦੇ ਇੱਕ ਧਾਗਾ ਮਿਕਸ ਹੈ, ਮੇਰਾ ਸੂਟ ਵਾਪਸ ਹੈ ਭਾਜੀ। ਇੱਕ ਧਾਗਾ ਮਿਕਸ ਹੈ, ਸੂਟ ਫ੍ਰੀ ਹੈ। ਸੌ ਪਰਸੈਂਟ ਕੋਟਨ ਕਵਾਂਗੇ, ਸੌ ਪਰਸੈਂਟ ਕੋਟਨ ਹੋਗੀ। ਇੱਕ ਧਾਗਾ ਮਿਕਸ ਹੈ, ਸੂਟ ਫ੍ਰੀ ਹੈ, ਬਿਲਕੁਲ ਫ੍ਰੀ। ਪੰਜ ਪੈਸੇ ਲੈਂਦੇ, ਕਹਿਣ ਦੀ ਗੱਲ ਨਹੀਂ ਭਾਜੀ, ਸਹੀ ਗੱਲ।
ਉਹ ਇੰਨੇ ਸੋਹਣੇ ਪ੍ਰਿੰਟ
ਉਹ ਫੇਰ ਗਿਰੀ ਜਾਂਦੇ ਯਾਰ, ਉਹ ਫੇਰ ਇੰਨੇ ਸੋਹਣੇ ਪਰ ਫੇਰ ਗਿਰੀ ਜਾਂਦੇ ਯਾਰ। ਤੂੰ ਪ੍ਰਿੰਟ ਦਿਖਾ ਕੇ ਨੂੰ ਭੈਣਾਂ ਨੂੰ ਪ੍ਰਿੰਟ ਦਿਖਾ ਸੋਹਣੇ ਹੋਣੇ।
ਅਰੇ ਬਹੁਤ।
ਮੈਨੂੰ ਪ੍ਰਦੀਪ ਕੁਮਾਰ ਦਾ ਸਲੂਟ ਹੈ ਜੀ। ਆ ਚੀਜ਼ਾਂ ਲੈ ਕੇ ਆਏ ਤੁਹਾਡੇ ਬਿਲਕੁਲ ਨਵੀਆਂ ਨਵੀਆਂ, ਤੁਹਾਨੂੰ ਦਿਖਾਣੇ ਦੋ ਚਾਰ ਡਿਜ਼ਾਈਨ ਸੈਂਪਲ ਹਟ ਕੇ ਜੀ।
ਸਾਢੇ ਪੰਜ ਸੌ ਦੇ ਦੋ, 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 ਸਾਢੇ ਪੰਜ ਸੌ ਦੇ
ਉਹ ਕੀ ਹੋ ਗਿਆ ਵੀਰੇ?
ਉਹ ਕੌਣ ਹੈ ਭਰਾਵਾ ਇਹ ਕਿਹੜਾ?
ਦੋ।
ਕੀ ਗੱਲ ਹੋ ਗਈ ਤਾਂ ਉਸਤਾਦ ਤੈਨੂੰ?
ਕੀ ਹੋ ਗਿਆ ਭਾਈ?
ਭਾਈ ਸਾਡੇ ਗੋਠੀ ਵਾਲੇ ਖੜਾ ਤੂੰ, ਮੈਂ ਦੇ ਕੰਨੇ ਸੂਟ ਸੋਹਣੇ ਸੋਹਣੇ ਸੂਟ ਵਿਛਾਈ ਖੜਾ ਮੈਂ, ਤੂੰ ਸਾਢੇ ਪੰਜ ਸੌ ਦੋ ਵਜੇ ਬੈਠਾ।
ਹਾਂਜੀ, ਤਾਂ ਹੀ ਤਾਂ ਸਾਢੇ ਪੰਜ ਸੌ ਦੇ ਦੋ ਆ। ਤੇ ਮੈਂ ਵੀ ਸੋਹਣੇ ਸੋਹਣੇ ਲੈ ਕੇ ਆਇਆ ਭਾਜੀ, ਮੈਂ ਕਿਹੜਾ ਮਾੜੇ ਲੈ ਕੇ ਆਇਆ।
ਉਹ ਭਰਾ ਚੀਜ਼ ਤੇ ਇੱਕੋ ਹੀ ਆ, ਵੀ ਇੱਕੋ ਰੇਟ ਤੇ ਗੋਠੀ ਹੈ, ਦੋ ਰੇਟ ਕਿਵੇਂ ਕਰ ਦਾਂਗੇ
ਕੀ ਰੇਟ ਹੋ ਗਿਆ ਹੁਣ?
ਭਾਈ? ਸਾਢੇ ਤਿੰਨ ਸੌ ਦੋ।
ਉਹ ਭਾਜੀ ਦੱਸ ਤਾਂ ਦਿਆ ਕਰੋ ਯਾਰ।
ਉਹ ਵੀਰੇ ਯਾਰ, ਤੂੰ ਪੁਰਾਣੇ ਰੇਟ ਦੇ, ਮੈਂ ਹੁਣ ਨਵੇਂ ਰੇਟ ਲੈ ਕੇ ਆਇਆ, ਸਾਢੇ ਤਿੰਨ ਸੌ ਰੁਪਏ ਦੋ ਸੂਟ ਭਰਾ।
ਵਾਹ ਜੀ ਵਾਹ।
ਉਹ ਪ੍ਰਦੀਪ ਭਾਜੀ, ਇਹ ਗਲੀਆਂ 'ਚ ਵੇਚਦਾ ਵੇਚਦਾ ਇੱਧਰ ਆ ਗਿਆ ਦੁਕਾਨ ਤੇ।
ਹਾਂ, ਮੈਨੂੰ ਲੱਗਦਾ ਐਂ ਐਂ ਹੋ ਗਿਆ ਕੰਮ, ਗਲਤੀ ਹੋ ਗਈ।
ਗਲਤੀ ਗਲਤੀ ਹੋ ਗਈ ਤੈਨੂੰ, ਗਲਤੀ ਹੋ ਗਈ। ਗਲੀਆਂ 'ਚ ਵੇਚਦਾ ਵੇਚਦਾ
ਹਾਂ, ਉਹ ਤੇ ਆਹੀ ਰੇਟ ਹੈਗੇ ਆ,
ਇਹ
ਸ਼ੋਰੂਮ 'ਚ ਆ ਗਿਆ ਤੂੰ।
ਸਹੀ ਗੱਲ ਆ।
ਗੋਠੀ ਵਾਲੀ ਦੁਕਾਨ ਤੇ ਆਇਆ ਗਲਤੀ ਨਾਲ।
ਉਹ ਵੱਡੇ ਭਾਈ, ਸਾਢੇ ਤਿੰਨ ਸਾਢੇ ਤਿੰਨ ਸੌ ਰੁਪਏ ਦੇ ਦੋ ਸੂਟ ਹੈ।
ਲਓ ਜੀ, ਇੰਨਾ
ਇੱਕ ਇੱਕ ਹਾਂ ਇੱਕ ਸੂਟ ਪੈ ਗਿਆ ਬਾਈ ਜੀ ਇੱਕ ਸੌ ਪਚੱਤਰ ਰੁਪਏ ਦਾ।
ਪੱਕੀ ਗੱਲ ਹੈ।
ਪੌਣੇ ਦੋ ਸੌ ਰੁਪਏ ਦਾ।
ਇਹਨਾਂ ਨੇ ਤਾਂ ਜੀ ਜਮਾਂ ਹੀ ਰੇਟ ਘਟਾਤੇ ਹੈਗੇ, ਮੈਂ ਤਾਂ ਉਹੀ ਬਾਜ਼ਾਰ ਵਾਲਾ ਰੇਟ ਸੋਚੀ ਜਾਂਦਾ।
ਇਹਨੂੰ ਕੱਢੋ ਭਾਜੀ, ਇਹਨੂੰ ਕੱਢੋ, ਇਹਦਾ ਗਲ-
ਲਓ ਜੀ
ਕਰ ਲੋ ਗੱਲ ਭਾਜੀ,
ਰਿਕਾਰਡ ਗਲਤ ਦਾ ਆ ਗਿਆ ਇਹ।
ਲਓ, ਲਓ ਜੀ, ਆ ਚੱਕੋ ਤੁਸੀਂ ਵੇਚੋ ਜੀ, ਆ ਤੁਸੀਂ ਸਾਢੇ ਤਿੰਨ ਸੌ ਵੇਚੋ ਜੀ, ਤੁਹਾਡਾ ਹੀ ਕੰਮ ਲੋਟ ਆਊਗਾ।
ਕਰ ਲੋ ਗੱਲ ਭਾਜੀ, ਕਰ ਲੋ ਗੱਲ ਭਾਜੀ, ਕਰ ਲੋ ਗੱਲ, ਕਰ ਲੋ ਭਾਜੀ। ਇੱਧਰ ਦੇਖ ਲਓ, ਸਾਢੇ ਪੰਜ ਸੌ ਦੋ ਵੇਚੇ ਦਾ, ਆਪਾਂ ਸਾਢੇ ਤਿੰਨ ਸੌ ਦੋ ਵੇਚੇ ਨੇ। ਤੂੰ ਤੂੰ ਕਹਿੰਦਾ ਸਾਇਲ ਕਿੱਧਰ ਗਿਆ, ਸਾਇਲ ਕਿੱਧਰ?
ਆਪਣੇ ਸਾਢੇ ਤਿੰਨ ਸੌ ਦੇ ਦੋ ਹੈ ਭਾਜੀ।
ਉਹ ਸੂਟ ਵੇਚਿਆ ਸਾਢੇ ਪੰਜ ਸੌ ਦੇ ਦੋ। ਆਰੇ ਕਦੋਂ ਖੋਲੀ ਬੈਠਾ ਉਰੇ।
ਹਾਂ, ਹਲੋ।
ਨਹੀਂ ਜੀ, ਹੁਣ ਸਾਢੇ ਤਿੰਨ ਸੌ ਦੇ ਦੋ ਹੈ ਜੀ, ਰੇਟ ਘਟਾਤਾ
ਸਾਢੇ ਤਿੰਨ ਸੌ ਦੋ ਭਰਾ, ਸਾਢੇ ਤਿੰਨ ਸੌ ਦੋ ਹੈ, ਸਾਢੇ ਪੰਜ ਸੌ ਦੋ ਨਹੀਂ, ਸਾਢੇ ਤਿੰਨ ਸੌ ਦੋ। ਉਹ ਕੱਪੜਾ ਪੰਜ ਮੀਟਰ ਭਾਜੀ, ਪੂਰੇ ਬਾਜ਼ਾਰ ਨਾਲ ਅੱਧੇ ਰੇਟ, ਪੂਰੇ ਬਾਜ਼ਾਰ ਅੱਧੇ ਰੇਟ ਭਾਜੀ।
ਪੂਰਾ ਪੰਜ ਮੀਟਰ ਤੇ ਅੱਧੇ ਰੇਟ।
ਸਿੰਗਲ ਸੂਟ ਪੈ ਗਿਆ ਭਾਜੀ ਕਿੰਨੇ ਦਾ?
ਠੀਕ ਹੈ ਜੀ, ਇੱਕ ਸੌ ਪਚੱਤਰ ਦਾ।
ਨਹੀਂ ਨਹੀਂ ਯਾਰ, ਪੌਣੇ ਦੋ ਸੌ ਰੁਪਏ ਦਾ।
ਓਏ ਕੋਈ ਗੱਲ ਆ ਭਾਜੀ, ਪੱਚੀ ਘੱਟ ਦੋ ਸੌ ਦਾ ਕਹਿ ਦੋ।
ਅੱਛਾ ਠੀਕ ਹੈ, ਠੀਕ ਹੈ, ਪੌਣੇ ਦੋ ਸੌ ਰੁਪਏ ਸੂਟ ਹੈ, ਪੰਜ ਮੀਟਰ ਆਲ ਓਵਰ ਹੈ ਜੀ, ਡਾਈ ਐਂਡ ਡਾਈ, tie and dye, ਪੰਜ ਮੀਟਰ ਆਲ ਓਵਰ ਸੂਟ ਇੱਕ ਸੌ ਪਚੱਤਰ ਰੁਪਏ ਦਾ।
ਲਓ ਜੀ, design ਦੇਖੋ,
ਲੈ ਗਿਆ, ਲੈ ਗਿਆ, ਰਹਿ ਗਿਆ, ਰਹਿ ਗਿਆ, ਲੈ ਗਿਆ, ਲੈ ਗਿਆ, ਰਹਿ ਗਿਆ, ਰਹਿ ਗਿਆ।
ਰਹਿ ਗਿਆ ਰਹਿ ਗਿਆ ਰਹਿ ਗਿਆ ਰਹਿ ਗਿਆ।
ਬਹੁਤ ਸੋਹਣੇ ਸੋਹਣੇ ਡਿਜ਼ਾਈਨ ਬਣ ਕੇ ਆਏ ਭਾਜੀ ਇੱਕ ਸੌ ਪਚੱਤਰ ਰੁਪਏ ਦੇ, ਬਹੁਤ ਸ਼ਾਨਦਾਰ ਚੀਜ਼ਾਂ ਲੈ ਕੇ ਆਏ ਤੁਹਾਡੇ ਵਾਸਤੇ।
ਇਹ ਹੰਗਾਮਾ ਸੇਲ ਦੇ ਵਿੱਚ ਆਫਰਾਂ ਆ ਚੁੱਕੀਆਂ ਜੀ
ਹਾਂਜੀ ਹਾਂਜੀ ਭਾਜੀ, ਇਹ ਆਫਰ ਚੱਲਣਗੇ ਭਾਈ ਰਕਸ਼ਾ ਬੰਧਨ ਤੱਕ।
ਰਕਸ਼ਾ ਬੰਧਨ ਤੱਕ।
ਇਹ ਆਫਰਾਂ ਚੱਲਣਗੇ ਰਕਸ਼ਾ ਬੰਧਨ ਤੱਕ। ਜਿਵੇਂ ਆਹ ਧਮਾਕਾ ਇੱਕ ਸੌ ਪਚੱਤਰ ਰੁਪਏ ਦਾ ਕੋਈ ਨਹੀਂ ਦੇ ਸਕਦਾ, ਉਵੇਂ ਧਮਾਕੇ ਚੱਲੇ ਆ, ਨਵੇਂ ਤੋਂ ਨਵੀਆਂ ਚੀਜ਼ਾਂ ਆਉਣੀਆਂ, ਡੇਲੀ ਨਵੀਂ ਚੀਜ਼ਾਂ ਖੋਲ੍ਹਣੀਆਂ ਭਾਜੀ।
ਬਿਲਕੁਲ ਜੀ ਬਿਲਕੁਲ। ਉਹ ਤੁਸੀਂ ਤਾਂ ਆਪਣੇ ਰਿਕਾਰਡ ਹੀ ਆਪ ਤੋੜਤੇ, ਸਾਢੇ ਪੰਜ ਸੌ ਤੋਂ ਵੀ ਸਾਡੇ ਘੱਟ ਕਰਤਾ, ਸਾਢੇ ਤਿੰਨ ਸੌ ਕਰਤਾ ਭਾਜੀ।
ਉਹ ਭਾਜੀ, ਉਹ ਭਾਜੀ, ਇਹ ਮੇਲਾ ਹੈ ਭਾਜੀ, ਮਹਾ ਹੰਗਾਮਾ ਸੇਲ ਲੱਗੀ ਹੋਈ ਹੈ। ਇਸ ਤੋਂ ਬਾਅਦ ਰਕਸ਼ਾ ਬੰਧਨ ਲੱਗੂਗੀ ਭਾਜੀ। ਇੱਕ ਵਾਰੀ ਕਹਿ ਦੋ ਵੀਡੀਓ।
ਲਓ ਜੀ, ਧਮਾਕਾ ਆਫਰਾਂ ਜਿਹੜੀਆਂ ਐਸੇ ਤਰ੍ਹਾਂ ਚੱਲਦੀਆਂ ਰਹਿਣੀਆਂ ਤੇ ਰੇਟ ਰੇਟ ਤਾਂ ਤੁਹਾਨੂੰ ਪਤਾ ਬਾਜ਼ਾਰ ਨਾਲੋਂ ਘੱਟ ਹੀ ਮਿਲਣੇ ਆ। ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ। ਪ੍ਰਦੀਪ ਜੀ ਬਹੁਤ ਮਿਹਨਤ ਕਰਦੇ ਆ, ਸਾਡਾ ਸਟਾਫ ਮਿਹਨਤ ਕਰਦਾ, ਤੇ ਤੁਸੀਂ ਸਾਨੂੰ ਵੀਡੀਓ ਨੂੰ ਅੱਗੇ ਲਿਜਾ ਕੇ।